ਸਕ੍ਰੀਨ ਦੇ ਉੱਤੇ ਜਿਸ ਵਿਅਕਤੀ ਨੂੰ ਤੁਸੀਂ ਪੁਲਿਸ ਦੇ ਗ੍ਰਿਫਤ ਦੇ ਵਿੱਚ ਦੇਖ ਰਹੇ ਹੋ ਤਾਂ ਦਾਅਦ ਦੇ ਕੇ ਇਸ ਵਿਅਕਤੀ ਨੇ ਆਪਣੀ ਸਾਕੀ ਪਰਜਾਈ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਅਤੇ ਫਿਰ ਉਸ ਤੋਂ ਬਾਅਦ ਇਸ ਨੇ ਆਪਣੇ ਭਾਈ ਨੂੰ ਵੀ ਮਾਰ ਮੁਕਾਇਆ ਦਾਅਦ ਦੇ ਕੇ ਜਦੋਂ ਇਸ ਦਾ ਭਰਾ ਬਾਹਰ ਦੁੱਧ ਲੈਣ ਲਈ ਗਿਆ ਤਾਂ ਪਿੱਛੇ ਕੱਲੀ ਪਰਜਾਈ ਦਾ ਫਾਇਦਾ ਚੁੱਕਦੇ ਹੋਏ ਇਸ ਵਿਅਕਤੀ ਨੇ ਪਹਿਲਾਂ ਉਸ ਦਾ ਕਤਲ ਕਰਾ ਦਿੱਤਾ ਤੇ ਫਿਰ ਘਰ ਦੇ ਵਿੱਚ ਹਿੱਲੁਕ ਕੇ ਬੈਠ ਗਿਆ ਤੇ ਜਦੋਂ ਇਸ ਦਾ ਭਰਾ ਵਾਪਸ ਆਇਆ ਤਾਂ ਫਿਰ ਇਸ ਨੇ ਆਪਣੇ ਭਰਾ ਦਾ ਵੀ ਕਤਲ ਕਰ ਦਿੱਤਾ ਜਿਸ ਦੀ ਗੁੱਥੀ ਪੁਲਿਸ ਨੂੰ ਹੈ ਸਲਚਾਉਂਦੇ ਹੋਏ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਆਓ ਸੁਣਦੇ ਹਾਂ ਹੋਰ ਕੀ ਕੁਝ ਕਹਿਣਾ ਪੁਲਿਸ ਅਧਿਕਾਰੀਆਂ ਦਾ ਜੀ ਅੱਜ ਦੀ ਜਿਹੜੀ ਜੀ ਪ੍ਰੈਸ ਕਾਨਫਰੰਸ ਹੈ ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 6 ਤਰੀਕ ਨੂੰ ਸਦਰ ਰਾਮਪੁਰਾ 'ਚ ਇੱਕ ਬੜਾ ਹੀ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਪਿੰਡ ਬਦਿਆਲਾ ਉਹਦੇ 'ਚ ਫਰਸਟਲੀ ਇਟ ਵਾਸ ਅ ਬਲਾਈਂਡ ਕੇਸ ਔਰ ਸਿንስ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਉਹ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ ਤੇ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ ਜਿਨ੍ਹਾਂ ਕੋਲ ਐਸਪੀ ਡੀ ਦਾ ਵੀ ਚਾਰਜ ਹੈ ਟੀਐਸਪੀ ਫੂਲ ਪ੍ਰਦੀਪ ਔਰ ਐਸਐਚਓ ਸਦਰ ਆਮਪੁਰਾ ਉਹਨਾਂ ਦੇ ਚੌਂਕੀ ਇਨਚਾਰਜ ਚੌਂਕੇ ਔਰ ਦੋਨੋਂ ਸੀਆਈਐਨ ਚਾਰजेस ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀ ਜਿਹੜੇ ਦੋਨੋਂ ਮ੍ਰਿਤਕ ਸਿਗੇ ਉਹਨਾਂ ਦੀ ਪਛਾਣ ਹੋਈ ਸੀ ਕਿਆਸ ਸਿੰਘ ਪੁੱਤਰ ਕਰਨੈਲ ਸਿੰਘ ਔਰ ਉਹਨਾਂ ਦੀ ਪਤਨੀ ਅਮਰਜੀਤ ਕੌਰ ਜਿਨ੍ਹਾਂ ਦੀ ਉਮਰ ਅਰਾਊਂਡ 60 ਪਲੱਸ ਹੈ ਔਰ ਇਹਨਾਂ ਦਾ ਬੇਟਾ ਸਰਕਾਰੀ ਜੌਬ ਕਰਦਾ ਦਿੱਲੀ ਵਿੱਚ ਸੋ ਬੇਸਡ ਔਨ ਦ ਕ੍ਰਾਈਮ ਐਫ ਆਈ ਆਰ ਨੰਬਰ 1 ਡੇਟਡ 7 ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ ਐਫ ਆਈ ਆਰ ਲੌਂਚ ਕਰ ਦਿੱਤੀ 7 ਤਰੀਕ ਹੋ ਗਈ ਸੀ ਅੰਡਰ ਸੈਕਸ਼ਨ 103 ਔਰ 331 ਏ ਜਿਹੜਾ ਲਰਕਿੰਗ ਟ੍ਰੈਸਪਾਸ ਐਟ ਨਾਈਟ ਲੀਡਿੰਗ ਟੂ ਗ੍ਰੀਵਿਅਸ ਇੰਜਰੀ ਉਬਲਿਕ ਡੈਥ ਇਨ ਦ ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਇਮੀਡੀਏਟਲੀ ਸਾਡੀ ਤਫਤੀਸ਼ ਸਟਾਰਟ ਹੋ ਗਈ ਸੀਗੀ ਔਰ ਇਹਦੇ ਚ ਐਸਪੀਡੀ ਐਸਪੀਸੀਟੀ ਆਬਲੀਕ ਐਸਪੀਡੀ ਨਰਿੰਦਰ ਸਿੰਘ ਨੇ ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕੀਤਾ ਕਲੋਸਲੀ ਇਹਦੇ ਚ ਅਗਲੇ ਦਿਨ ਡੀਐਸਪੀਡੀ ਵੀ ਮੌਕੇ ਤੇ ਗਏ ਸੀ ਸਾਡੇ ਡੀਆਈਜੀ ਬਠਿੰਡਾ ਰੇਂਜ ਵੀ ਗਏ ਸੀ ਤੇ ਸਾਡੀ ਸਾਰੀ ਟੀਮਾਂ ਕੰਟੀਨਿਊਸ ਲੱਗੀ ਰਹੀ ਹੈ ਤੇ 8 ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਵਿਕਰਮ ਸਿੰਘ ਹੈ ਉਹਨੂੰ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆਸ ਸਿੰਘ ਹੈ ਮੇਰੇ ਤੱਕ ਇਹਦਾ ਸੱਕਾ ਪ੍ਰਾਏ ਔਰ ਦੁਰਾਨੇ ਤਫਤੀਸ਼ ਔਰ ਕੁਛ ਕਿਛ ਅਸੀਂ ਇਹਦੇ ਇਹਦੇ ਘਰ ਦੇ ਬਾਅਦ ਇਹਦੇ ਘਰ ਚ ਇੱਕ ਕੋਨੇ ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ ਉਹਦੇ ਉੱਪਰ ਇੱਟਾ ਰੱਖਿਆ ਹੋਇਆ ਸੀ ਉੱਥੋਂ ਜਿਹੜਾ ਇਹਨੇ ਵੈਪਨ ਯੂਜ਼ ਇਨ ਦਾ ਕ੍ਰਾਈਮ ਹੈ ਜਿਹੜਾ ਦਾਤ ਲੋਹਾ ਉਹਨੂੰ ਬਰਾਮਦ ਕਰਾਇਆ ਐਂਡ ਹੀ ਕਨਫੈਸ ਟੂ ਦਾ ਕ੍ਰਾਈਮ ਔਰ ਵਜਾ ਰੰਜੇ ਸ਼ੇ ਨਿਕਲੀ ਕਿ ਦੋਨੋਂ ਸਕੇ ਭਰਾ ਹੈ ਔਰ ਉਹਨਾਂ ਦਾ ਕਾਫੀ ਦੇਰ ਦਾ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਸੀਗਾ ਤਫਤੀਸ਼ ਚ ਪਤਾ ਲੱਗਿਆ ਕਿ 2018 ਚ ਵੀ ਇਹਨਾਂ ਦਾ ਬਿਕੋਜ਼ ਆਫ ਦਿਸ ਪ੍ਰਾਪਰਟੀ ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ ਉਹਦੇ ਚ ਫਰੰਟ ਪੋਰਸ਼ਨ ਹੈ ਜਿਹੜਾ ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ ਉਹ ਇਹਦੇ ਸਕੇ ਭਰਾ ਕਿਆਸ ਸਿੰਘ ਨੂੰ ਮਿਲ ਗਿਆ ਔਰ ਮਤਲਬ ਆਪਣੀ ਜਿਹੜੀ ਨਿਸ਼ਾਨਦੇਹੀ ਸੀ ਉਹਦੇ ਤੋਂ ਸੈਟੀਸਫਾਈਡ ਨਹੀਂ ਸੀਗਾ ਇਸੇ ਕਰਕੇ ਹਰ ਬਾਰੀ ਜਦੋਂ ਆਪਣਾ ਝੋਨੇ ਵਗੈਰਾ ਦਾ ਵੀ ਸੀਜ਼ਨ ਚੱਲਦਾ ਹੈ ਉਦੋਂ ਵੀ ਜੋ ਸਾਨੂੰ ਪਤਾ ਲੱਗਿਆ ਆਪਣੇ ਪ੍ਰਾਨਾਂ ਲੜਾਈ ਕਰਦਾ ਰਹਿੰਦਾ ਸੀ ਔਰ ਖਾਰ ਖਾਂਦਾ ਸੀਗਾ ਸੋ ਉਹਦੇ ਹੀ ਤਹਿਤ ਇਹਨੇ ਜਿਸ ਦਿਨ 6 ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾਂ ਜੀ ਵਾਈਫ ਦਾ ਮਰਡਰ ਕੀਤਾ ਉਸ ਤੋਂ ਬਾਅਦ ਜੋ ਜਿਹੜਾ ਕਿਆਸ ਸਿੰਘ ਸੀਗਾ ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਇਹਦੀ ਅਮਰਜੀਤ ਦਾ ਮਰਡਰ ਕੀਤਾ ਉਸ ਤੋਂ ਬਾਅਦ ਇਹ ਪਿੱਛੇ ਲੁਕ ਗਿਆ ਜੋ ਸਾਨੂੰ ਤਫਤੀਸ਼ ਚ ਪਤਾ ਲੱਗਿਆ ਤੇਵਾਰ ਦੇ ਪਿੱਛੇ ਜਦੋਂ ਇਹਦਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ ਚੋਂ ਇਹਨੇ ਉਹਨੂੰ ਪਿੱਛੋਂ ਅਟੈਕ ਕਰਕੇ ਬਹੁਤ ਹੀ ਬਰੂਟਲੀ ਲੋਹੇ ਦੇ ਦਾਤ ਨਾਲ ਲੋਹੇ ਸਿਰ ਦੇ ਬੈਕ ਤੇ ਕੰਟੀਨਿਊਸਲੀ ਵਾਰ ਕੀਤੇ ਜਿਸ ਦੇ ਨਾਲ ਦੋਨੋਂ ਹਸਬੰਡ ਵਾਈਸ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੇ ਬਟ ਸਾਡੀ ਟੀਮ ਨੇ ਬਹੁਤ ਹੀ ਸੂਝ-ਬੂਝ ਨਾਲ ਔਰ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਨਾਲ ਇਹ ਕੇਸ ਨੂੰ ਕ੍ਰੈਕ ਕੀਤਾ ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ ਕਿਉਂਕਿ ਰੀਅਲ ਫੈਮਿਲੀ ਚ ਅਸੀਂ ਨਹੀਂ ਇਸ ਤਰ੍ਹਾਂ ਕਰ ਸਕਦੇ ਬਟ ਬਿਕੋਜ਼ ਆਫ ਸੈਂਸਿਟਿਵ ਇਨਵੈਸਟੀਗੇਸ਼ਨ ਅਸੀਂ ਇਹ ਕੇਸ ਵਿਦਨ 2 ਡੇਸ ਅਸੀਂ ਇਹ ਕ੍ਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਵਿਕਰਮ ਸਿੰਘ ਹੈ ਬਟ ਇਹ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ ਚ ਇੱਕ ਸਿਕਿਉਰਿਟੀ ਗਾਰਡ ਦਾ ਹੀ ਰਾਮਪੁਰੇ ਕੰਮ ਕਰਦਾ ਔਰ ਹੋਣਸੀ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜਿੰਦੀ ਚੀਜ਼ਾਂ ਇਨ ਪਾਰਟ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ ਥੈਂਕ ਯੂ ਰੀਅਲ ਬ੍ਰਦਰ ਐਮ ਮੈਨੂੰ ਹਾਂ ਜੀ ਇਹ ਦਾ ਸਰਪ੍ਰਾਈਜ਼ ਪ੍ਰੋਪਰਟੀ ਡਿਸਕ੍ਰੀਟ ਰੈਜ਼ੀਡੈਂਸ਼ੀਅਲ ਪ੍ਰੋਪਰਟੀ ਐਗਰੀਕਲਚਰਲ ਪ੍ਰੋਪਰਟੀ ਇਜ਼ ਅ ਮਰਡਰ ਔਰ ਲੇਟ ਪਤਾ ਲੱਗੇ ਕਿ ਇਹ ਮਰਡਰ ਕਦੋਂ ਕੀਤਾ ਸੀ ਮਰਡਰ ਜੀ ਇਹਦਾ 6 ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਹੈ ਅਰਾਊਂਡ 5 6 ਵਜੇ ਦੇ ਕਰੀਬ ਜਿਹੜਾ ਕਿਆ ਸਿੰਘਾ ਦੁੱਧ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਇਹ ਅੰਦਰ ਵੜਿਆ ਜਿਹੜਾ ਵਿਕਰਮ ਹੈ ਔਰ ਸਾਨੂੰ ਆਈ ਥਿੰਕ 9 ਕੁਸਾ ਸਾਨੂੰ ਐਕਚੁਅਲੀ ਪਤਾ ਤਾਂ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ ਜਿਹੜਾ ਦਿੱਲੀ ਜੌਬ ਕਰਦਾ ਹੈ ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ ਜਿਵੇਂ ਰੂਟੀਨ 'ਚ ਬੱਚੇ ਕਰਦੇ ਆ ਪਰ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ ਫੇਰ ਇਹਨੇ ਪਤਾ ਆਪਣੇ ਪਿੰਡ 'ਚ ਕੀ ਆ ਇਨੂੰ ਕਿਵੇਂ ਸੈਗ ਕੀਤਾ ਦੋਸਤ ਦੇ ਵਿੱਚ ਦੋਸਤ ਨੂੰ ਕਿਹਾ ਤਾਂ ਜਦੋਂ ਦੋਸਤ ਆ ਕੇ ਦੇਖਿਆ ਤੇ ਸਿਸਟਰ ਸਿਸਟਰ ਇਜ਼ ਲੋਕਲੀ ਮੈਰਿਡ ਹੈਗੀ ਹੈ ਤੇ ਬਟ ਇਹਦੇ بیٹے ਨੇ ਜਦੋਂ ਫੋਨ ਕਾਲਸ ਨਹੀਂ ਚੁੱਕੀਆਂ ਫਾਦਰ ਨੇ ਤਾਂ ਇਹਨੇ ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ ਦੈਨ ਇਟ ਵਾਸ ਇੰਪੋਰਟੈਂਟ ਨਹੀਂ ਜੀ ਪਹਿਲਾਂ ਸਾਨੂੰ ਸ਼ੱਕ ਸੀ ਕਿ ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਸ ਇਹਦੇ ਵਿੱਚ ਕੁਐਸਚਨਿੰਗ ਕੀਤੀ ਸੀਗੇ ਬਟ ਇਵੈਂਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ ਇਹਨੇ ਥੋੜਾ ਮਿਸ ਗਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ ਬਟ ਇਟ ਟਰਨਡ ਆਊਟ ਇਹ ਨਹੀਂ ਕਰਲੇ ਨਹੀ ਮਰਡਰ ਰਹਿੰਦੇ ਹੀ ਨੀੜੀ ਜੀ ਕਿ ਉਹ ਇਹ ਕੋ ਨੀ ਕੋ ਨਾਲਾ ਲੀ ਹੈ ਨਰਿੰਦਰ ਇਹ ਤੁਹਾਨੂੰ ਬ੍ਰੀਫ ਸੱਸ ਸਕਦੇ ਮੌਕੇ ਤੇ ਗਏ ਸੀ ਨਾਲੇ ਕਹਿੰਦੇ ਇਹਨਾਂ ਦਾ ਥਾਣੀ ਚ ਘਰ ਸੀ ਗਾ ਜੀ ਥਾਣੀ ਚ ਯਾਨੀ ਕਿ ਕਲਾ ਘਰ ਸੀ ਗਾ ਜੀ ਇਹ ਥਾਣੀ ਚ ਦੋਨੋਂ ਘਰ ਨੇ ਦੋਨੋਂ ਘਰ ਘਰ ਤਾਂ ਨਾਲਾ ਲ ਹੋਈ ਸਕਦੇ ਖੈਰ ਜ਼ਮੀਨ ਦੇ ਵਟਵਾਰੇ ਨੂੰ ਲੈ ਕੇ ਖੂਨ ਵੀ ਪਾਣੀ ਬਣ ਗਿਆ ਜਿਹਦੇ ਚੱਲਦੇ ਸਕੇ ਭਰਾ ਨੇ ਆਪਣੇ ਪਰਚਾਈ ਨੇ ਭਾਈ ਦਾ ਕਤਲ ਕਰ ਦਿੱਤਾ ਹੈ ਪੁਲਿਸ ਵਾਲਾ ਵੱਖ-ਵੱਖ ਧਰਾਮਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਹਕੀਕਤ ਟੀਵੀ ਪੰਜਾਬੀ ਦੀ ਬਠਿੰਡਾ ਤੋਂ ਗੋਵਿੰਦ ਸੈਣੀ ਦੀ ਰਿਪੋਰਟ